ਉਹ ਹੀ ਭਕਾਈ ਮਾਰ ਗਿਆ, ਹੂ ਚੌੜ ਕਰਦਾ ਤੁਹਾਡੇ ਕੋਲੇ।
ਦੇਖੋ ਵੀ ਕਿਵੇਂ ਭਕਾਈ ਮਾਰ ਗਿਆ, ਕੀ ਕਰ
ਮੈਨੂੰ ਕੁੱਤੀ ਨਾਲ ਵਿਆਹ ਕਰਾਉਣ ਦੀ ਕੀ ਲੋੜ ਹੈ ਜੀ? ਐਡਾ ਸੋਹਣਾ ਸੁਨੱਖਾ ਮੁੰਡਾ ਮੈਂ ਹੈ, ਤੇ ਮੈਂ ਤਾਂ ਸਲਮਾਨ ਖਾਨ ਵੀ ਫੇਲ ਆਪਣੇ ਕੋਲੇ ਤਾਂ।
ਆ ਇੱਕ ਤਾਂ ਇਹਨਾਂ ਦੇ ਨਹੀਂ ਪੰਗੇ ਲੋਟ ਆਉਂਦੇ, ਰੋਜ਼ ਦੇ ਰੌਲੇ ਰਹਿੰਦੇ ਆ। ਚਲੋ ਦੇਖਦੇ ਆ ਜਾ ਕੇ ਕੀ ਬਣਦਾ
ਆਉਂਦੇ ਹੀ ਨਹੀਂ ਦੀਂਦਾ ਕਿਤੇ ਹੁਣ ਮੈਂ ਤਾਂ। ਇਧਰੋਂ ਹੀ ਆਊਗਾ, ਕਿਸੇ ਪਾਸਿਓਂ ਹੋਰ ਆਊਗਾ। ਉਹ ਤੇਰੀ ਉਹ ਭੈਣ ਤੇਰੀ ਡਾਂਗ ਤੇਰੀ ਉਹ ਉਹ ਮੈਨੂੰ ਨਹੀਂ ਪਤਾ, ਮਾਂ ਪਤਾ ਨਹੀਂ ਕਿਹਨੇ ਮਾਰਿਆ ਲਿਆ ਕੇ ਵਿੱਚ।
ਤੁਸੀਂ ਠੀਕ ਆ? ਤੁਸੀਂ ਕਿਵੇਂ ਰਾਹ 'ਚ ਖੜੇ ਹੋ?
ਤੈਨੂੰ ਉਡੀਕੀ ਜਾਂਦੇ, ਇਹਦਾ ਕਿੰਨਾ ਚਿਰ ਹੋ ਗਿਆ।
ਅੱਛਾ ਅੱਛਾ,
ਚੱਲ ਗਏ ਫਿਰ।
ਭੈਣ ਦਾ।
ਹਾਂ ਚਲੋ।
ਕਿਹੜੇ ਪਾਸੇ ਆਪਣਾ?
ਬਸ ਆ ਨਾਲ ਹੀ ਰਹਿ ਗਏ ਆਪਣੇ ਪ- ਮੁੰਡੇ ਬਾਹਰ ਰਹਿੰਦੇ, ਉਹ ਆਪ- ਗੱਲਬਾਤ ਕਰਦੇ ਉੱਥੇ ਜਾ ਕੇ। ਹਾਂ ਹਾਂ, ਹਾਂ ਹਾਂ, ਖੇਤ ਜਿਹੜਾ ਤੁਹਾਨੂੰ ਦੱਸਿਆ ਸੀ ਖੇਤ ਦਿਖਾਉਣਾਗਾ।
ਖੇਤ ਆ ਜਿਹੜਾ? ਲੈ ਚੱਲ ਫਿਰ, ਹਾਂ ਕਣਕ ਬੀਜਣੀ ਹੈਗੀ।
ਤੇ ਚਲੋ ਫਿਰ ਆਜੋ ਆਜੋ।
ਭੈਣ ਦੀ ਏਰੀਅਨ ਵਰਗਾ ਸਰਪੰਚ ਬਣਾ ਰੱਖਿਆ।
ਆਜੋ ਆਜੋ, ਪਿੱਛੇ ਪਿੱਛੇ ਆਜੋ।
ਉਹ ਯੂਰੋ ਨੇ ਕੁੱਤੀ ਕਿਤੇ ਚੱਕੇ ਫਿਰਦੇ ਹੋ?
ਪਤਾ ਨਹੀਂ ਯਾਰ, ਉਹ ਆਉਂਦਾ ਉਹਨੂੰ ਪੁੱਛਦੇ ਆ।
ਅੱਛਾ।
ਹਾਂ, ਕੀ ਹਾਲ ਆ ਬਾਈ?
ਠੀਕ ਆ।
ਕੱਲ ਯਾਰ ਉਹ ਕੁੱਤੀ ਚੱਕੀ ਫਿਰਦੇ ਸੀ ਖਜੂਰੇ ਹੋਰੀ।
ਮੇਰੀ ਗੱਲ ਸੁਣੋ, ਉਹਦਾ ਕਰਿਆ ਕੁੱਤੀ ਨਾਲ ਵਿਆਹ।
ਅੱਛਾ।
ਤੇ ਤੁਸੀਂ ਬਾਈ ਬਣ ਕੇ ਦੱਸਿਓ ਨਾ।
ਠੀਕ ਹੈ।
ਟਾਈਮ ਤਾਂ ਦੇਖ ਸੁਣਦੀ ਨਹੀਂ। ਚੰਗਾ, ਤੇ ਤੁਸੀਂ ਦੱਸਿਓ ਨਾ ਬਾਈ ਬਣ ਕੇ।
ਨਾ, ਠੀਕ ਹੈ ਠੀਕ ਹੈ, ਨਹੀਂ ਦੱਸਦੇ।
ਚੰਗਾ। ਹਾਂ, ਉਹਦਾ ਵਿਆਹ ਕੀਤਾ ਕੁੱਤੀ ਨਾਲ।
ਅੱਛਾ।
ਉਹ ਬਾਹਲਾ ਤਲਬਿਆ ਜਿਹਾ ਫਿਰਦਾ ਸੀ। ਮੈਂ ਕਿਹਾ ਕੁੱਤੀ ਨਾਲ ਹੀ ਵਿਆਹ ਕਰਾ ਦਈਏ।
ਠੀਕ ਹੈ ਠੀਕ ਹੈ। ਚੱਲ ਵਧੀਆ ਕਰਿਆ।
ਠੀਕ ਆ ਹੋਰ?
ਵਧੀਆ, ਹਾਂ ਤੁਸੀਂ ਸੁਣਾਓ। ਉਹਨੇ ਸ਼ਰਮ ਹੀ ਲਾ ਦੀ ਯਾਰ, ਕੁੱਤੀ ਨਾਲ ਵਿਆਹ ਕਰਾ ਲਿਆ ਨੇ।
ਹੋਰ ਹੋਰ
ਹੈ ਕਮਾਲ ਆ।
ਬਾਪੂ ਓਏ, ਆਹ ਤਾਂ ਭੈਣ ਘਰ ਹੀ ਬੜਾ ਸੋਹਣਾ।
ਤਾਂ ਵਧੀਆ ਨਾ ਉਹ ਮਾਊ ਜੀ ਨੂੰ ਇਹਨੂੰ ਤਾਂ ਚੜਾ ਲਾ, ਗੋਡੇ ਦੁਖਦੇ ਆ, ਕੱਲੇ ਹੀ ਉੱਡ ਗਿਆ।
ਉਹ ਏਲੀਅਨ ਵਰਗੇ ਮੂੰਹ ਵਾਲਾ ਕਿੱਧਰੋਂ ਸਰਪੰਚ ਬਣਾਤਾ ਉਹ, ਮੈਂ ਤਾਂ ਐਂ ਸਮਝ ਨਹੀਂ।
ਘਰ ਵਧੀਆ ਲੱਗਦਾ।
ਬਾਪੂ ਓਏ, ਘਰ ਤਾਂ ਨਾ ਐ ਜਮਾ ਬਾਹਰ ਬਾਹਰ ਖੇਤਾਂ 'ਚ ਨਜ਼ਾਰਾ ਆ ਜਾਊਗਾ, ਸਹੀ ਗੱਲ ਆ। ਨਾ ਕਿਸੇ ਨਾਲ ਆਪਾਂ ਨੂੰ ਲੜਦਿਆਂ ਦਾ ਪਤਾ ਲੱਗਣਾ, ਨਾ ਭਿੜਦਿਆਂ ਦਾ ਪਤਾ ਲੱਗਣਾ।
ਹਾਂ ਹਾਂ, ਉਹੀ ਗੱਲ ਬਸ ਫਿਰ, ਲੜਨੋਂ ਤਾਂ ਹਟਣਾ ਹੀ ਨਹੀਂ, ਕਰਨ ਤਾਂ ਉਹੀ ਕਲੇਸ਼ ਆ ਕੰਜਰਾਂ ਨੇ। ਲੜਨੋਂ ਨਾ ਹਟਿਓ, ਕੋਈ ਚੱਜ ਦੀ ਗੱਲ ਕਰ ਲਾ ਲੈਂਦੇ ਆ ਵੀ ਨਾ ਲੜਾਈ ਪਵੇ।
ਓਏ ਆ ਤਾਂ ਜਾ ਹੁਣ ਫਿਰ।
ਊਂ ਤਾਂ ਤੈਨੂੰ ਪਤੀ ਆ ਵੀ ਗੇੜਾ ਗੂੜਾ ਮਾਰਦੇ ਰਹਿਣੇ ਇੱਥੇ ਹਨਾ।
ਹਾਂ।
ਤੇ ਊਂ ਬੰਦੇ ਰੱਖ ਰੱਖਿਆ ਕੰਮ ਵਾਸਤੇ ਦੋ ਉਰੇ।
ਠੀਕ ਹੈ।
ਰੋਜ਼ ਰੋਜ਼ ਕਿੱਥੋਂ ਆਈਦਾ।
ਹੂੰ।
ਉੱਥੇ ਆਪਣਾ ਦੂਜੀ ਕੋਠੀ ਦਾ ਕੰਮ ਚੱਲੀ ਜਾਂਦਾ।
ਠੀਕ ਹੈ।
ਮਿਸਤਰੀ ਲਾ ਰੱਖਿਆਗਾ।
ਹੂੰ।
ਤੇ ਮੈਂ ਕਿਹਾ ਜਦੋਂ ਸਾਰਾ ਨਿਬੜ ਗਿਆ ਉਦੋਂ ਆਪਾਂ ਉੱਥੇ ਸਮਾਨ ਲੈ ਜਾਂਗੇ ਚੱਕ ਕੇ।
ਹੂੰ। ਠੀਕ ਹੈ।
ਹਾਂ।
ਤੇ ਆ ਹੁਣ ਮੇਰੇ ਨਾਲ ਹੀ ਆਏ ਨੇ ਉਹ ਦੋਨੇ ਜਣੇ, ਉਹਨਾਂ ਨੂੰ ਆਵਾਜ਼ ਮਾਰ ਲਾਂ?
ਆ ਜਾਣਗੇ ਫਿਰ, ਕੋਈ ਗੱਲ ਨਹੀਂ, ਕਰ ਲੈਨੇ ਆ ਗੱਲ ਬਹਿ ਕੇ ਆਪਾਂ।
ਠੀਕ ਹੈ ਠੀਕ ਹੈ।
ਹਾਂ।
ਉਹ ਜੈਲਿਆ, ਆਜੋ ਆਜੋ।
ਆ ਗਏ ਭਾਈ।
ਆ ਹੋ ਠੀਕ ਹੋ ਬਾਈ?
ਆਜੋ।
ਠੀਕ ਹੈ ਭਾਈ, ਹੋ ਠੀਕ ਹੈ।
ਵਧੀਆ ਵਧੀਆ, ਆਜੋ ਬਹਿ
ਬਹਿ ਜਾਓ।
ਹੋਰ ਬਈ?
ਹੋ ਠੀਕ ਹੋ ਜੀ? ਵਧੀਆ ਜੀ ਵਧੀਆ।
ਹੋਰ ਕੁਰਸੀ ਲੈ ਚੱਕ ਕੇ ਜਾ।
ਠੀਕ ਹੈ ਜੀ, ਵਧੀਆ, ਬਹਿ ਜਾਓ। ਆ ਪੁੱਤ ਕੁਰਸੀ ਚੱਕ।
ਜਾ ਕੁਰਸੀ ਚੱਕ ਲੈ, ਕੁਰਸੀ ਕਰ ਲੈ ਕੋਲੇ।
ਬਹਿ ਜਾਓ ਜੀ।
ਆ ਬੈਠ।
ਬੈਠੋ ਬੈਠੋ ਬੈਠੋ।
ਓਏ ਇੱਥੇ ਤਾਂ ਨਾ ਲੜੋ ਭੈਣ ਦੇ ਯਾਰ।
ਲਓ ਵੀ ਮੁੰਡਿਓ, ਘਰ ਦੇਖ ਲਓ ਤੁਸੀਂ।
ਘਰ ਤਾਂ ਦੇਖ ਪੂਰਾ ਵਧੀਆ ਯਾਰ।
ਠੀਕ ਹੈ।
ਮੈਂ ਘਰ ਤਾਂ ਫਿੱਟ ਆ ਗਿਆ।
ਹੋਰ ਚਾਹ ਬਣਾਈਏ ਜੀ?
ਹਾਂ, ਹੁਣ ਰੋਜ਼-
ਨਾ ਨਾ ਸ਼ਰਾ, ਕਾਹੇ ਦੀ ਲੋੜ ਨਹੀਂ ਹੈ ਸਾਨੂੰ। ਬਾ ਕਾਲ ਆਪਾਂ ਜਿਹੜਾ ਕੰਮ ਕਰਦੇ ਆ ਉਹ ਨਿਬੇੜ ਦੇ ਕਰਾਂ।
ਠੀਕ ਹੈ।
ਬਸ ਹੁਣ ਰੋਜ਼ ਰੋਜ਼ ਤੁਸੀਂ ਲੜਿਓ ਨਾ।
ਘਰ ਤੇਰਾ ਫਿੱਟ ਆ ਜਾਣਾ।
ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਆ ਮਕਾਨ ਸਾਰਾ।
ਘਰ ਤਾਂ ਠੀਕ ਹੈ।
ਬਾ ਠੀਕ।
ਇੱਧਰ ਪਸ਼ੂਆਂ ਵਾਲਾ ਰਹਿ ਗਿਆ ਆਪਣਾ, ਦੇਖ ਵਧੀਆ ਜਮਾ, ਤੁਹਾਨੂੰ ਜਮਾ ਕੁਛ ਕਰਨ ਦੀ ਲੋੜ ਨਹੀਂ।
ਵਧੀਆ।
ਨਾ ਜਮਾ ਨਹੀਂ ਸ਼ਰਾ ਲੋੜ ਹੈਗੀ।
ਹੂੰ।
ਲੈ ਸਰਪੰਚ ਫਿਰ।
ਉਹ ਤਾਂ ਜਵਾਕ ਜੇ ਹਟੇ ਨਹੀਂ, ਮੈਂ ਤਾਂ ਕਿਹਾ ਸੀ ਆਹ ਵੀ ਵਧੀਆ ਮਕਾਨ, ਕਹਿੰਦੇ ਨਹੀਂ ਪਾਪਾ ਉੱਥੇ ਪਾਵਾਂਗੇ ਆਪਾਂ ਤਾਂ।
ਚੱਲ ਭਾਈ ਜਿਵੇਂ ਲੋਟ ਆਉਂਦਾ ਕੁਛ ਨਹੀਂ ਹੁੰਦਾ।
ਹੂੰ। ਹਾਂ।
ਲੈ ਦੱਸ ਫਿਰ ਹੁਣ ਨਿਬੇੜੀਏ ਫਿਰ।
ਇਹ ਤਾਂ ਫਿਰ ਇਹਨੂੰ ਪੁੱਛਦੇ ਆ ਮੁੰਡੇ ਨੂੰ ਕੀ ਗੱਲਬਾਤ ਆ, ਕਿੰਨਾ ਮੰਗਦੇ ਮੰਗਦੇ ਆ।
ਦੱਸ ਦੋ ਬਾਈ ਕੀ ਕੁਛ ਆ ਫਿਰ ਹਨਾ।
ਦੇਖੋ ਜੀ, ਊਂ ਤਾਂ ਦੋ ਤਿੰਨ ਗਾਹਕ ਲੱਗ ਗਏ ਪਹਿਲਾਂ ਘਰ ਤੇ।
ਅੱਛਾ।
ਆਹ ਤਾਂ ਲੱਗਦੀ ਹੁੰਦੀ।
ਠੀਕ ਆ, ਵੀ ਆਪਾਂ ਨੂੰ ਉਹਨਾਂ ਨੇ ਮੂਲ ਮੁੱਲ ਲਾਇਆ ਨਹੀਂ।
ਹੂੰ।
ਅੱਛਾ।
ਵੀ ਊਂ ਆਪਣੀ ਮੰਗ ਹੈਗੀ ਤੀਹ ਲੱਖ ਰੁਪਈਆ।
ਅੱਛਾ।
ਤੀਹ ਲੱਖ?
ਹਾਂਜੀ।
ਤੀਹ ਲੱਖ ਤਾਂ ਜ਼ਿਆਦੇ ਹੈ।
ਥੋੜਾ ਘੱਟ ਵੀ।
ਜਿਆਦੇ ਤਾਂ ਹੁਣ ਦੇਖੋ ਜੀ, ਜਿਆਦੇ ਤਾਂ ਕੁਛ ਨਹੀਂ, ਬਾਕੀ ਸਾਰਾ ਤਿਆਰ ਕਰਿਆ ਹੋਇਆ, ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ।
ਉਹ ਤਾਂ ਠੀਕ ਆ।
ਦਸ ਲੱਖ ਤੇ ਗਿਆਰਾਂ ਲੱਖ ਪਹਿਲਾਂ ਉਹਨੂੰ ਦੇ ਕੇ ਹਟਿਆ ਪਾਲੀ ਨੂੰ।
ਨਹੀਂ, ਤੁਸੀਂ ਜਿਹੜੇ ਹਿਸਾਬ ਨਾਲ ਘਰ ਮੰਗਦੇ ਸੀ, ਘਰ ਵੀ ਠੀਕ ਹੈ, ਕੋਈ ਬਾਹਲਾ ਪੁਰਾਣਾ ਨਹੀਂ।
ਉਹ ਤਾਂ ਦੇਖੋ ਜੀ ਸਰਪੰਚ ਸਾਹਿਬ, ਤੁਹਾਡੇ ਸਾਹਮਣੇ ਆ ਸਾਰਾ।
ਹਾਂ, ਸੋਨੂੰ ਮੁੜ ਕੇ ਲੋੜ ਨਹੀਂ ਰਹਿਣੀ, ਤੁਸੀਂ ਇੱਥੇ ਆ ਕੇ ਬਹਿ ਜਾਓਗੇ ਮੌਜ ਨਾਲ।
ਆਪਾਂ ਰਾਇ ਕਰ ਲੈਣਾ ਮਾੜੀ ਜਿਹੀ।
ਹਾਂ, ਰਹਿ ਇਹ ਫਿਰ ਰਾਏ ਕਰਕੇ ਦੱਸ ਦੇਣਾ ਤੁਹਾਨੂੰ।
ਹਾਂ, ਕੋਈ ਕੋਈ ਗੱਲ ਨਹੀਂ, ਜਿਵੇਂ ਤੁਹਾਡਾ ਚਿੱਤ ਮੰਨਦਾ ਉਵੇਂ ਕਰ ਲਓ ਤੁਸੀਂ। ਦੇਖ ਸਰਪੰਚਾ, ਰੇਟ ਵੀ ਜਾਇਜ਼ ਆ, ਤੇਰੇ ਸਾਹਮਣੇ ਆ ਸਾਰਾ ਕੁਝ ਹਨਾ।
ਹੂੰ। ਹਾਂ ਹਾਂ ਹਾਂ, ਸਹੀ ਗੱਲ ਹੈ।
ਬਾਕੀ ਦੇਖ ਅਗਲੇ ਦੀ ਮਰਜ਼ੀ ਆ, ਜੇ ਫਿੱਟ ਆ ਗਿਆ ਤਾਂ ਰੇਟ ਜੱਚ ਗਿਆ ਤਾਂ ਕਰ ਲੈਣਗੇ, ਨਹੀਂ ਭਾਈ ਉਹਨਾਂ ਦੀ ਮਰਜ਼ੀ।
ਹਾਂ। ਹੂੰ। ਉਹ ਇਹ ਘਰ ਤਾਂ ਹੀ ਲੈਣਗੇ, ਇਹਨਾਂ ਦਾ ਰੋਜ਼ ਦਾ ਰੌਲਾ ਨਾ ਉੱਥੇ।
ਠੀਕ ਆ।
ਇਹਨਾਂ ਨੂੰ ਐ ਸਾਡੇ ਚਾਰ ਪੈਸੇ ਵੱਧ ਲੱਗ ਜਾਣ, ਸਾਡਾ ਰੋਜ਼ ਦੀ ਲੜਾਈ ਮੁੱਕੇ।
ਹੂੰ।
ਘਰ ਤਾਂ ਇਹ ਲੈਣਗੇ, ਤੇਰੇ ਕੋਲੇ ਆਉਣਗੇ, ਆਉਂਦੇ ਇੱਕ ਦੋ ਮਿੰਟ ਦਾ ਹੀ ਰਾਏ ਕਰਕੇ ਆਪਾਂ ਇਹਨਾਂ ਨੂੰ ਦਵਾਈ ਦਿੰਨੇ ਆ।
ਕੋਈ ਕੋਈ ਗੱਲ ਨਹੀਂ, ਤੂੰ ਪੁੱਛ ਲੈ, ਕਰ ਲੈਣਗੇ ਰਾਏ, ਕੀ ਕਹਿੰਦੇ ਆ।
ਹਾਂ, ਮੈਂ ਪੁੱਛ ਲੈਣਾ।
ਹਾਂ।
ਕਿਵੇਂ ਕਰੀਏ ਹੁਣ ਬਾਪੂ?
ਘਰ ਤਾਂ ਨਾ ਦੇਖ ਜਮਾ ਪੂਰਾ ਫਿੱਟ ਕਰ, ਪੈਸੇ ਵਾਲੇ ਮੰਗੀ ਜਾਂਦਾ ਫਿਰ ਆਪਣਾ ਤਾਂ।
ਬਾਹਲੇ ਮੰਗੀ ਜਾਂਦਾ, ਆਪਣੇ ਕੋਲ ਇੰਨੇ ਹੈ ਹੀ ਨਹੀਂ।
ਵੀਹ ਕੁ ਦਾ ਆਪਣਾ ਵੀਹ ਕੁ ਦਾ ਵਿਕੂ।
ਉਹ ਪਹਿਲਾਂ ਉਹ ਪਾਲੀ ਪਾਲੀ ਨੂੰ ਪੈਸੇ ਦੇ ਕੇ ਹਟਿਆ ਉਹਦੇ ਦਸ ਲੱਖ।
ਦਸ ਪਾਉਣਾ ਪਊ। ਫਿਰ ਪੱਚੀ ਕੁ ਲੱਖ ਦਾ ਤਾਂ ਹੈਗਾ ਨਹੀਂ ਨਿਬੜ ਜੇ।
ਹੂੰ।
ਪੱਚੀ ਲੱਖ ਦਾ ਤਾਂ ਲੈ ਲਾ ਫਿਰ।
ਪੱਚੀ ਲੱਖ ਦਾ ਜੇ ਪੁੱਛ ਲੈ ਜੇ ਬਣਦਾ, ਫਿਰ ਆੜਤੀ ਉੜਤੀ ਤੋਂ ਫੜ ਲਾਂਗੇ ਪੈਸੇ।
ਚੱਲ ਐਂ ਤਾਂ ਕਣਕ ਹੁਣ ਝੋਨਾ ਵੱਢਾਂਗੇ।
ਐਂ ਫਿਰ ਉਹ ਜੀਰੀ ਜੀਰੀ ਹੋ ਗਈ, ਉਹ ਵੇਚ ਦਾਂਗੇ, ਉਹ ਹੋ ਜੂ।
ਓ ਸਰਪੰਚ ਉਰੇ ਆ। ਕਾਇਆ ਫਿਰ ਇਹਨੂੰ।
ਹਾਂ ਬਾਈ।
ਸਰਪੰਚ ਸਾਹਿਬ, ਗੱਲ ਦੇਖ ਐਂ ਸੀਗੀ, ਤੀਹ ਲੱਖ ਤਾਂ ਬਾਹਲਾ ਜ਼ਿਆਦੇ ਆ।
ਅੱਛਾ।
ਬੋਲੋ ਸੱਪਣ ਲਾ ਦੇਣ।
ਠੀਕ ਆ, ਤੇ ਵੀ ਇੰਨਾ ਤੈਨੂੰ ਪਤਾ ਹੀ ਆ ਹੁਣ ਸਾਡੇ ਹੁਣ ਕਿੰਨਾ ਕੁ ਉਹ ਆ ਆਪਣਾ।
ਹਾਂ ਹਾਂ।
ਤੇ ਆ ਬਾਕੀ ਜੀਰੀ ਜੂਰੀ ਆਊਗੀ, ਆੜ੍ਹਤੀਏ ਤੋਂ ਫੜ ਲਾਂਗੇ ਪੈਸੇ। ਪੱਚੀ ਲੱਖ ਚ ਪੁੱਛ ਲੈ ਜੇ ਨਿਬੜਦਾ ਤਾਂ।
ਤੁਸੀਂ ਐਂ ਕਰੋ, ਚੱਲ ਐਂ ਤਾਂ ਇੱਕ ਵਾਰੀ ਅਗਲਾ ਮੰਗਦਾ ਹੁੰਦਾ, ਆਪਾਂ ਕਹਿ ਕਹਾ ਕੇ ਥੋੜਾ ਜਿਹਾ ਜ਼ੋਰ ਪਾ ਕੇ ਘਟਾ ਦਿੰਨੇ ਆ।
ਹੂੰ।
ਪੱਚੀ ਕਹਿੰਦੇ ਹੋ ਤੁਸੀਂ?
ਪੱਚੀ ਚ ਹੁੰਦਾ ਤਾਂ। ਹਾਂ।
ਪੱਚੀ ਕਿਤੇ ਕਦੇ ਵੀ।
ਠੀਕ ਹੈ।
ਮਾ ਇੰਨੇ ਕੁ ਦਾ ਹੀ ਆ ਫਿਰ।
ਬਸ ਤੁਸੀਂ ਰੋਜ਼ ਰੋਜ਼ ਨਾਲੋਂ ਕਿਰਾਏ ਨਾਲੋਂ ਤੁਹਾਨੂੰ ਚੰਗਾ ਕੇਰਾਂ ਪੈਸੇ ਲਾ ਦਿਓ ਤੇ ਮੁੜ ਕੇ ਮੌਜ ਨਾਲ ਬੈਠੇ ਰਹੋ, ਠੀਕ ਹੈ?
ਆਹ ਲੈ ਪੁੱਛ ਫਿਰ ਜਾ ਭੱਜ।
ਚੱਲ ਮੈਂ ਪੁੱਛਦਾ ਜਾ ਕੇ।
ਠੀਕ।
ਜਾ।
ਉਹ
ਹਾਂ ਵੀ ਸਰਪੰਚ ਕੀ ਕਹਿੰਦੇ ਫਿਰ ਬੰਦੇ?
ਉਹ ਤਾਂ ਪੱਚੀ ਕੁ ਲੱਖ ਰੁਪਈਆ ਕਹਿੰਦੇ ਆ ਦੇ ਦਾਂਗੇ।
ਪੱਚੀ ਦਾ ਬਾਲਾ ਘੱਟ ਹੈ, ਤੇਰੇ ਸਾਹਮਣੇ ਆ ਮਕਾਨ, ਕੋਈ ਇਹਨਾਂ ਨੂੰ ਕੁਝ ਨਹੀਂ ਕਰਨ ਦੀ ਲੋੜ।
ਉਹ ਤਾਂ ਮੈਂ ਤੈਨੂੰ ਸਮਝਦਾ ਤੇਰੀ ਗੱਲ।
ਹੂੰ।
ਚੱਲ ਹੁਣ ਆਹ ਤੂੰ ਵੀ ਲੋਟ ਵਾਲਾ ਬੰਦਾ ਹੈ।
ਹਾਂ।
ਉਹ ਵੀ ਥੋੜਾ ਜਿਹਾ ਲੜ ਲੁੱਟਦੇ ਰਹਿੰਦੇ ਨੇ, ਉਹ ਵੀ ਥੋੜਾ ਜਿਹਾ ਹਲੇ ਕਰਜ਼ਈ ਜੇ ਹੋ ਰਹੇ ਨੇ।
ਠੀਕ ਆ।
ਉਹਨਾਂ ਦਾ ਪਹਿਲਾਂ ਵਾਲਾ ਮਕਾਨ ਥੋੜਾ ਜਿਹਾ ਉਹ ਛੋਟਾ ਸੀ, ਘੱਟ ਵਿਕਿਆ।
ਐ ਤਾਂ ਹੁੰਦਾ ਹੀ ਆ।
ਹਾਂ, ਉਹ ਗਾਹਾਂ ਆੜਤੀ ਉੜਤੀ ਤੋਂ ਪੈਸੇ ਫੜਨਗੇ ਕਿਸੇ ਤੋਂ ਵਿਆਜ ਬੂਜ ਤੇ, ਤੇ ਬਾਕੀ ਕੋਈ ਚੱਕਰ ਨਹੀਂ, ਕੁਛ ਨਹੀਂ ਹੁੰਦਾ। ਤੇ ਉਹਨਾਂ ਨੇ ਪੱਚੀ ਕਿਹਾਗਾ, ਮਾੜੀ ਮੋਟੀ ਗੱਲ ਨਾਲ ਤੁਹਾਨੂੰ ਫਰਕ ਨਹੀਂ ਪੈਣਾ। ਤੁਹਾਡੇ ਕੋਲ ਤਾਂ ਜ਼ਮੀਨ ਜਮੂਨ ਲੈ ਲਈ ਹੁਣ ਨਾਲ ਦੇ ਪਿੰਡ।
ਦੇਖ ਸਰਪੰਚਾ ਸਾਂਝਾ ਬੰਦਾ ਤੂੰ ਵੀ ਹਨਾ।
ਹੂੰ।
ਚੱਲ ਊਂ ਤਾਂ ਤੀਹ ਦੀ ਉਹ ਸੀ ਸਾਡੀ।
ਹਾਂ ਹਾਂ।
ਚੱਲ ਉਨੱਤੀ ਚ ਕਹਿ ਦੇ ਉਹਨਾਂ ਨੂੰ।
ਉਨੱਤੀ ਚ?
ਹਾਂ, ਉਨੱਤੀ ਚ ਕਹਿ ਦੇ ਉਹਨਾਂ ਨੂੰ।
ਉਹ ਵੀ ਬੜਾ ਜ਼ੋਰ ਪਾਈ ਜਾਂਦੇ ਉੱਧਰੋਂ, ਕਹਿੰਦੇ ਸਾਡੇ ਕੋਲੇ ਵੀ ਹੁਣ।
ਤੇ ਹੋਰ ਫਿਰ ਅਸੀਂ ਸਾਡੇ ਤੇ ਵੀ ਦੇਖ, ਅਸੀਂ ਵੀ ਉਧਰ ਬਾਹਲੇ ਪੈਸੇ ਲਾਈ ਬੈਠੇ ਆ।
ਠੀਕ ਹੈ।
ਉਹ ਤਾਂ ਹੁਣ ਘਰ ਦੇ ਹਟੇ ਨਹੀਂ ਹੈਗੇ, ਪਰਿਵਾਰ ਕਹਿੰਦੇ ਆਪਾਂ ਤਾਂ ਉਧਰ ਹੀ ਪਾਵਾਂਗੇ।
ਚੱਲ ਫਿਰ ਐਵੇਂ ਕਰਦੇ ਆ, ਤੂੰ ਤੀਹ ਮੰਗਿਆ ਸੀ, ਉਨੱਤੀ ਕਹਿੰਦਾ, ਉਹ ਪੱਚੀ ਕਹਿੰਦੇ, ਅਠਾਈ ਦਾ ਕਰਾ ਦਿੰਨੇ ਆ ਬਸ।
ਭਾਈ ਦਾ ਯਾਰ। ਚੱਲ ਤੂੰ ਕਰ ਲੈ ਗੱਲ, ਕੀ ਕਹਿੰਦੇ ਆ।
ਕੁਛ ਨਹੀਂ ਹੁੰਦਾ, ਅਠਾਈ ਦਾ ਕਰਾ ਦਿੰਨੇ ਆ। ਨਾ ਤੂੰ ਮੇਰੀ, ਨਾ ਮੈਂ ਉਹਨਾਂ ਦੀ ਮੋੜਨੀ ਆ, ਨਾ ਤੇਰੀ ਮੋੜਨੀ ਆ, ਨਾਲੇ ਉਹ ਖੁਸ਼ ਹੋ ਜਾਣਗੇ ਨਾਲੇ।
ਉਹ ਫਿਰ ਤੂੰ ਤਾਂ ਸਾਂਝਾ ਬੰਦਾ ਆ ਗਿਆ ਫਿਰ।
ਹਾਂ, ਬਸ ਤੁਹਾਡਾ ਅਠਾਈ ਚ ਕਰਾ ਦਿੰਨੇ ਆ।
ਚੱਲ ਸੱਦ ਲੈ ਉਹਨਾਂ ਨੂੰ, ਫਿਰ ਅਠਾਈ ਚ ਕਰ ਲੈਨੇ ਆ ਗੱਲ ਆਪਾਂ।
ਆ ਜਾਓ ਬਾਈ, ਕਰੀਏ ਗੱਲ।
ਆ ਗਏ ਸਰਪੰਚ।
ਵਿੱਚ ਕਿਉਂ ਵੱਜਦਾ ਹੈ?
ਤੂੰ ਵਿੱਚ ਵੱਜਦਾ ਬਣਾ ਤੜਕੀ ਖਾ ਲੈ।
ਬਾਹਲਾ ਲੜ
ਹਾਂਜੀ।
ਬਾਹਲਾ ਲੜਦਾ, ਇਹੀ ਰੋਜ਼ ਦਾ ਰੌਲਾ ਨਿਬੇੜਨਾ ਇਹਨਾਂ ਦਾ ਆਪਾਂ।
ਬਣਾ ਲਈ ਜੀ ਰਾਏ ਫਿਰ।
ਬਸ ਦੱਸਤਾ ਹੀ ਸਰਪੰਚ ਸਾਹਿਬ ਨੂੰ, ਹੁਣ ਤੇ
ਦੱਸਤਾ ਹੀ ਸਰਪੰਚ
ਇੰਨ- ਇੰਨਾ ਤਾਂ ਨਹੀਂ ਹੋਣਾ ਜੀ, ਦੇਖ ਬਾਹਲਾ ਘੱਟ
ਧੱਕਾ ਨਾ ਕਰੋ ਸੀ ਵੀ ਐ ਨਾ ਕਰੋ। ਨਹੀਂ।
ਦੇਖ
ਕਹੀ ਜਾਂਦੇ ਤੁਸੀਂ ਤਾਂ।
ਨਹੀਂ, ਬਾਲਾ ਨਹੀਂ, ਜਮਾ ਜਾਇਜ਼ ਆ।
ਬਾਈ ਬਣ ਕੇ ਯਾਰ, ਤੂੰ ਐ ਵੀ ਦੇਖ ਹੁਣ ਸਾਡਾ ਹਾਲਾਤ ਵੀ ਦੇਖ ਨਾ।
ਕਰ ਲਾ ਤੂੰ, ਕੁਛ ਨਹੀਂ ਹੁੰਦਾ।
ਹੈਂ
ਦੇਖ ਦੇਖੋ, ਇਹਨੇ ਤੀਹ ਮੰਗ ਲਿਆ, ਤੁਸੀਂ ਇਹਨੂੰ ਉਨੱਤੀ ਕਹਿਤਾ ਆ, ਪੱਚੀ ਕਹਿਤਾ।
ਸਰਪੰਚ ਦੱਸ ਦੇ ਫਿਰ ਇਹਨਾਂ ਨੂੰ।
ਬ- ਜਾਇਜ਼ ਕਿਹਾ ਆਪਾਂ ਜਮਾ।
ਪੱਚੀ ਜਾਇਜ਼।
ਹਾਂ, ਤੂੰ ਪੱਚੀ ਕਹਿਤਾ।
ਫਿਰ ਆਪਾਂ ਬਾਹਲੇ ਧੱਕੇ ਹੈ ਨਹੀਂ।
ਇਹ ਹੁਣ ਮੰਨਦਾ ਨਹੀਂ, ਇਹ ਉਨੱਤੀ ਦੇ ਅੜਿਆ ਖੜਾ ਹੈ। ਇਹਨਾਂ ਨੇ ਨਾਲੇ ਤਾਂ ਮੈਂ ਸੋਡੀ ਕਰਾਤੀ, ਨਾਲੇ ਇਹ ਨਹੀਂ ਗੁੱਸੇ ਹੋਣਾ।
ਨਾ, ਉਨੱਤੀ ਦਾ ਵਾਲਾ ਹੈ ਨਾ।
ਅਠਾਈ ਲੱਖ ਚ ਨਿਮੇੜਤਾ।
ਨਾ।
ਨਹੀਂ ਨਹੀਂ ਮੰਨਿਆ।
ਨਹੀਂ ਯਾਰ, ਨਹੀਂ।
ਜਾਇਜ਼ ਹੈ ਜੀ, ਦੇਖੋ ਤੁਸੀਂ
ਜਾਇਜ਼ ਆ, ਜਾਇਜ਼ ਆ,
ਨਹੀਂ ਨਹੀਂ।
ਵੀ ਮਾੜਾ ਜਿਹਾ ਵਧੋ ਤੇ
ਜਾਇਜ਼ ਆ ਨਾ।
ਨਹੀਂ ਨਹੀਂ।
ਮੈਂ ਵੀ ਘਟ ਗਿਆ।
ਸਹੀ ਹੈ,
ਠੀਕ ਹੈ ਬਈ।
ਬਾਈ ਯਾਰ ਅਠਾਈ ਲੱਖ ਠੀਕਰੀਆਂ ਇਕੱਠੀਆਂ ਕਰਨ
ਸਹੀ ਹੈ।
ਤੂੰ ਐਂ ਕਰ।
ਲੱਗ ਜੇ ਉਹ ਨਹੀਂ ਹੁੰਦੀਆਂ, ਤੁਸੀਂ ਐਂ ਦੇਖੋ ਯਾਰ ਅਠਾਈ ਲੱਖ ਰੁਪਈਆ।
ਉਹ ਫਿਰ ਤੁਸੀਂ ਮਕਾਨ ਵੀ ਦੇਖੋ।
ਇਹ ਮਕਾਨ ਨਵਾਂ, ਤੁਹਾਨੂੰ ਸਾਰੀ ਉਮਰ ਲੋੜ ਨਹੀਂ ਪੈਣੀ ਮੁੜ ਕੇ।
ਹਾਂ,
ਤੇ ਹੁਣ ਤੁਸੀਂ ਉਹ
ਭਰਾ ਬਣ ਕੇ ਪੱਚੀ ਚ ਦੇਖ ਲਓ ਯਾਰ।
ਪੱਚੀ
ਰੋਜ਼ ਰੋਜ਼ ਦੀ ਰੋਜ਼ ਰੋਜ਼ ਦੀ ਲੜਾਈ ਨਾਲੋਂ, ਕਿਰਾਏ ਤੇ ਬਹਿਣ ਨਾਲੋਂ ਦੋ ਰੁਪਈਏ ਵੱਧ ਲੱਗੀ ਚੰਗੇ ਆ। ਕੁਛ ਨਹੀਂ ਹੁੰਦਾ, ਅਠਾਈ ਚ ਨਿਬੇੜੋ ਸੌਦਾ।
ਤੁਹਾਨੂੰ ਲਾਉਣ ਦੀ ਵੀ ਨਹੀਂ
ਨਹੀਂ ਨਹੀਂ,
ਉਹ ਕੱਲ ਨੂੰ ਕੋਈ ਹੋਰ ਆ ਗਿਆ
ਲੋੜ ਉੱਤੇ।
ਤੂੰ ਆ ਲੈ, ਆ ਚੱਕ ਸਾਢੇ ਪੱਚੀ ਦੀ ਸਾਈ, ਹੁਣ ਵੱਧ ਨਹੀਂ।
ਵਿੱਚ, ਹੋਰ ਲੱਗ ਗਿਆ ਕਿ ਇੱਥੇ ਫਿਰ
ਲੈ ਫੜ, ਲੈ
ਨਾ ਨਾ ਜੀ,
ਸਾਢੇ ਪੱਚੀ
ਹੈ।
ਫੜਾ, ਲੈ ਫੜਾ।
ਇੰਨਾ ਤਾਂ ਬਾਹਲਾ ਘੱਟ ਆ ਸਰਪੰਚ।
ਸਰਪੰਚ
ਉਹ ਤੁਸੀਂ ਵੀ ਨਾ ਬਾਹਲਾ ਧੱਕਾ ਕਰੋ,
ਨਹੀਂ
ਨਹੀਂ ਨਹੀਂ ਜੀ, ਬਾਹਲਾ
ਉਹ ਠੀਕ ਹੈ
ਤੁਸੀਂ
ਬਾਹਲਾ
ਨਹੀਂ, ਹੋ
ਵੀ
ਘੱਟ ਹੈ ਜੀ।
ਨਹੀਂ ਮਹਾ।
ਬਾਹਲਾ ਧੱਕਾ ਨਾ ਕਰੋ ਤੁਸੀਂ ਵੀ।
ਅਠਾਈ ਦੀ ਗੱਲ ਕਰੀਏ ਸਰਪੰਚ ਦੇਖ ਤੇਰੇ ਮੂੰਹ ਤੇ ਹਨਾ, ਤੂੰ ਇਹਨਾਂ ਨੂੰ ਕਹਿ ਦੇ।
ਅਠਾਈ, ਹਾਂ, ਮੈਂ ਫੇਰ ਵੀ ਕਹਤਾ, ਮੈਂ ਚਲ ਅਠਾਈ ਕਰ ਦਿੰਦਾ ਯਾਰ।
ਹਾਂ।
ਇਹਨੇ ਉਨੱਤੀ ਤੇ ਕਿਹਾ ਸੀ, ਕਹਿੰਦਾ ਉਨੱਤੀ ਤੋਂ ਘੱਟ ਆਪਾਂ ਦੇਣਾ ਨਹੀਂ।
ਤਾਂ ਸਾਢੇ ਛੱਬੀ ਠੀਕ ਹੈ ਸਰਪੰਚ।
ਉਹ ਯਾਰ
ਨਹੀਂ ਨਹੀਂ ਬਾਈ, ਬਾਹਲਾ ਤੁਸੀਂ ਤੁਸੀਂ
ਨਹੀਂ ਠੀਕ ਹੈ ਯਾਰ,
ਲੈ ਬਾ ਹੁਣ ਤੇਰੇ ਭੈਣ ਦੇ ਖਸਮ ਨੇ ਮਾਰਤੀ ਭਕਾਈ, ਖੜੇ ਖੜੇ ਨੇ।
ਆਪ ਵੀ ਵਧੋ ਨਾ ਮਾੜਾ ਮੋਟਾ।
ਪਰ ਹੋਰ ਹੁਣ ਕੀ ਕਰਾਂ ਹੁਣ ਤੂੰ ਇੰਨੇ ਚ ਬਸ ਸਾਢੇ
ਲੈ ਬਾ ਹੁਣ ਤਾਂ ਫਿਰ ਫੜ ਲੋ, ਹੁਣ ਨਾ
ਫਿਰ
ਨਹੀਂ ਨਹੀਂ ਜੀ, ਬਾਹਲਾ ਘੱਟ ਆ
ਨਹੀਂ
ਉਹ ਨਹੀਂ
ਸਰਪੰਚ, ਤੂੰ
ਤੂੰ ਆ ਦੇਖ,
ਉਹ ਬਸ
ਵੀ ਮਾੜਾ ਜਿਹਾ ਲਿਆ ਯਾਰ।
ਤੁਸੀਂ ਐਵੇਂ ਕਰੋ, ਤੁਸੀਂ ਬਾਹਲਾ ਨਜਾਇਜ਼ ਧੱਕਾ ਵੀ ਨਾ ਕਰੋ।
ਹੋਰ ਹੋਰ ਹੁਣ
ਤੇ
ਦੇਖ ਤੇਰੇ ਮੂੰਹ ਨੂੰ ਆਪਾਂ ਅਠਾਈ ਕਹਿਤਾ ਇਹਨਾਂ ਨੂੰ,
ਮੂੰਹ ਮੱਥੇ ਵਾਲੇ ਬੰਦੇ ਆ,
ਹਾਂ, ਅਠਾਈ ਕਹਤਾ ਸੀ।
ਠੀਕ ਆ? ਨਹੀਂ ਮੈਂ ਤੀਹ ਤੋਂ ਘੱਟ ਤਾਂ ਬਾਹਲੇ ਗਾਹਕ ਮੋੜ ਤੇ ਹੁਣ।
ਤੂੰ ਬਾ ਫੜ ਫੜ।
ਹਾਂ, ਸਾਢੇ ਛੱਬੀ ਕਹਿੰਦੇ ਹੁਣ ਤੁਸੀਂ।
ਮੂੰਹ ਮੱਥੇ ਵਾਲੇ ਬੰਦੇ ਆ ਭਰਾ।
ਪੰਜਾਹ ਤਾਂ ਹੋ ਗਿਆ ਦੇਖ,
ਹਾਂ।
ਲੈ ਫੜੋ
ਚਾਲੀ ਆ ਗਾ ਤੇ ਵੀਹ ਆਗਾ, ਕਿੰਨੇ ਹੋ ਗਏ?
ਇਹ ਤਾਂ ਸਰਪੰਚਾ ਬਾਹਲੇ ਘੱਟ ਕਰੀ ਜਾਂਦੇ ਆ।
ਉਹ ਯਾਰ ਤੁਸੀਂ ਐਂ ਕਰੋ ਯਾਰ, ਮੇਰੀ ਗੱਲ ਸੁਣੋ, ਮੇਰੇ ਕੋਲ
ਨਹੀਂ, ਹੁਣ ਚੱਕ ਲੈ, ਹੁਣ ਤੂੰ ਸਾਈ ਫੜ, ਤੂੰ ਸਾਈ ਫੜ ਲੈ ਕਰਾਂ ਲੈ।
ਸਾਈ ਫੜਦਾ
ਆ ਇੱਕ ਲੱਖ ਦਸ ਹਜ਼ਾਰ ਸਾਈ ਦਾ ਆ ਗਿਆ ਤੇਰੇ ਕੰਨੀ।
ਤੁਸੀਂ
ਇੱਕ ਲੱਖ ਦਸ ਹਜ਼ਾਰ ਸਾਈ ਹੋ ਗਈ।
ਅਠਾਈ ਦੀ ਕਹਿ ਦੇ ਇਹਨਾਂ ਨੂੰ ਤੂੰ।
ਅਠਾਈ ਦੀ ਸਾਢੇ ਛੱਬੀ ਤੁਸੀਂ ਲਾਈ ਜਾਂਦੇ ਹੋ, ਇਹ ਤਾਂ
ਨਹੀਂ ਨਹੀਂ ਨਹੀਂ
ਨਹੀਂ, ਸਾਢੇ ਛੱਬੀ ਠੀਕ,
ਉਨੱਤੀ ਮੰਗਦਾ ਸੀ।
ਨਹੀਂ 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 ਨਹੀਂ
ਸਾਢੇ ਛੱਬੀ ਠੀਕ।
ਦੇਖ ਲਓ ਹੁਣ ਫਿਰ ਕਿਵੇਂ ਕਰਨਾ ਲੱਖੇ।
ਉਹ ਇੰਨੇ ਚ ਤਾਂ ਪੂਰਾ ਹੀ ਨਹੀਂ ਆਉਂਦਾ, ਇਸ ਤੋਂ ਵੱਧ ਤਾਂ ਅਸੀਂ ਲਾਈ ਬੈਠੇ ਆ।
ਨਾ ਨਾ ਭਾਈ, ਹੋ ਗਿਆ ਬਸ, ਹੁਣ ਹੋ ਗਿਆ ਭਾਈ ਬਸ।
ਉਹ ਚਲੋ ਫਿਰ ਸਤਾਈ ਤੇ ਨਿਬੇੜ ਦੋ ਯਾਰ, ਸਤਾਈ ਤੇ ਨਿਬੇੜੋ ਪਰਾਂ।
ਸਾਢੇ ਸਤਾਈ
ਚੱਲ ਬਸ ਹੁਣ ਬਸ। ਨਹੀਂ ਨਹੀਂ ਬਸ
ਚੱਲ ਸਤਾਈ ਠੀਕ ਆ ਬਾਈ, ਹੁਣ ਤੂੰ
ਉਹ ਨਵੇਂ ਹੈ ਇਹ ਫਿਰ
ਬਸ ਬਸ ਬਸ।
ਨਾ ਵੱਧ
ਇਦੋਂ ਬਾਅਦ ਇਹ ਵੀ ਨਹੀਂ ਵਧਾਉਣੇ, ਸੋਨੂੰ ਵੀ ਨਹੀਂ ਇਦੋਂ ਬਾਅਦ ਕੋਈ ਇੱਥੇ ਕੱਲ ਨੂੰ ਹੋਰ ਆ ਗਿਆ ਕੋਈ ਵਿੱਚ।
ਆ ਇੱਕ ਲੱਖ ਦਸ ਤੁਹਾਡੇ ਚ ਸਾਈ ਦਾ ਆ ਗਿਆ, ਦੂਜੇ ਭਾਈ ਤੁਹਾਨੂੰ ਕੱਲ ਨੂੰ ਦੇ ਦਈਏ, ਪਰਸੋਂ ਦੇ ਦਈਏ, ਨਿਬੇੜਦਾ ਕੰਮ।
ਤੇ ਦੂਜਿਆਂ ਦਾ ਕਿਵੇਂ ਲਿਖ ਲਿਖਿਆ ਕਰਨਾ ਸਰਪੰਚ?
ਬਸ ਉਹ ਕੋਈ ਨਹੀਂ ਕੋਈ ਨਹੀਂ,
ਮੈਂ ਕੱਲ ਨੂੰ ਆਪਾਂ ਲਿਖ ਲਿਖਿਆ ਕਰ ਲਾਂਗੇ ਨਾਲੇ।
ਤੇਰੇ ਦੀ ਆ ਗੱਲ ਬਸ, ਤੇਰੇ ਹੁੰਦਾ ਟੈਨਸ਼ਨ
ਹਾਂ ਕੱਲ, ਹਾਂ ਮੇਰੇ ਤੇ ਆ ਕੋਈ ਚੱਕਰ ਨਹੀਂ, ਦੂਜੇ ਪੈਸੇ ਤੇਰੇ ਆ ਜਾਣਗੇ ਸਾਰੇ।
ਹਾਂ ਬਸ ਕੱਲ ਨੂੰ ਆ ਜਾਣਗੇ ਭਾਈ, ਪਰਸੋਂ ਆ ਜਾਣ, ਤੁਹਾਨੂੰ ਦੇ ਜਾਂਗੇ।
ਉਹ ਬਾਕੀ ਆ ਘਰ ਵਧੀਆ ਸੋਨੂੰ, ਤੁਸੀਂ ਕਿਰਾਏ ਤੇ ਬਹਿੰਦੇ ਕਿਤੇ ਪਿੰਡ 'ਚ ਉਰਾਂ ਪਰਾਂ ਕਿਸੇ ਨਾਲ ਲੜਦੇ ਪਿੰਡ 'ਚ ਬਹਿ ਜਾਂਦੇ, ਹੁਣ ਦੋ ਰੁਪਈਏ ਵੱਧ ਲੱਗ ਗਏ, ਮੌਜ ਮਾਰੋਗੇ ਸਾਰੀ ਇੱਥੇ।
ਹੋਰ ਲੈ ਚੱਲੀਏ ਫਿਰ।
ਚਾਹ ਜੀ, ਚਾਹ ਦੀ ਸੇਵਾ ਦੱਸੋ।
ਹਾਂ ਹਾਂ ਚੱਲ ਨਾ ਜਾ ਬਸ ਬਣਾ
ਬਾ ਚਾਹ ਪਿਆ ਤਾਂ ਦਿੱਤੀ ਚਾਹ।
ਬਸ ਠੀਕ ਹੈ ਹੁਣ,
ਦਿੰਦੇ ਚਾਹ। ਹਾਂ, ਧੰਨਵਾਦ ਸਰਪੰਚ ਸਾਹਿਬ।
ਬਸ ਠੀਕ ਹੈ ਠੀਕ ਹੈ ਕੋਈ
ਜੇ ਕੋਈ ਹੋਰ ਆਉਂਦਾ ਬੰਦਾ
ਚੱਲੋਗੇ ਨਾਲ ਕਿ ਤੁਸੀਂ ਬੈਠੇ ਹੋ ਹਲੇ?
ਬਸ ਮੈਂ ਆ ਗਿਆ, ਬੈਠਾ ਸੀ ਮੁੰਡੇ ਕੋਲ।
ਦੇਖ ਸਰਪੰਚ, ਸੌਦਾ ਤਾਂ ਹੋ ਗਿਆ ਬਾਹਲਾ ਮੰਦਾ ਆਪਣਾ।
ਹੂੰ ਹੂੰ
ਠੀਕ ਆ, ਤੇਰੇ ਮੂੰਹ ਨੂੰ ਮੈਨੂੰ ਕਰਨਾ ਪੈ ਗਿਆ। ਜਿਹੜਾ ਦੂਜੇ ਪੈਸੇ ਆ ਦੇਖ ਆਪਾਂ ਤੇਰੇ ਉਸ ਤੇ ਛੱਡਤੇ।
ਕੋਈ ਨਹੀਂ ਲੱਖਿਆ, ਦੂਜੇ ਪੈਸੇ ਦੀ ਜ਼ਿੰਮੇਵਾਰੀ ਮੇਰੀ, ਤੇ ਇਹ ਵੀ ਚੱਲ ਗਰੀਬ ਬੰਦੇ ਨੇ, ਰੋਜ਼ ਲੜਦੇ ਰਹਿੰਦੇ ਆ ਘਰੇ, ਉਧਰੋਂ ਹੋਰ ਕੰਮ ਧੰਦੇ ਹੋ ਜਾਂਦੇ ਆ।
ਠੀਕ ਆ,
ਤੈਨੂੰ ਦੋ ਰੁਪਈਏ ਘੱਟ ਹੋ ਗਏ ਤਾਂ ਕੋਈ ਨਹੀਂ, ਤੁਹਾਡਾ ਵਧੀਆ ਉੱਥੇ ਕੰਮ ਸੈੱਟ ਹੈ, ਵਧੀਆ ਰੰਗ ਭਾਗ ਲੱਗਿਆ।
ਠੀਕ ਆ, ਤੂੰ ਚੱਲ ਤੇਰੇ ਮੂੰਹ ਨੂੰ ਸੌਦਾ ਹੋ ਗਿਆ ਆਪਣਾ, ਤੂੰ ਚੱਲ ਕੋਈ ਗੱਲ ਨਹੀਂ, ਤੂੰ ਕਰ ਲਈ ਮਾੜਾ ਜਿਹਾ ਇਹਨਾਂ ਨੂੰ ਖਿੱਚ ਕੇ ਰੱਖੀ ਪੈਸਿਆਂ ਨੂੰ ਬਾਈ ਬਣ ਕੇ,
ਕੋਈ ਨਹੀਂ ਕੋਈ ਨਹੀਂ, ਇਹਨਾਂ ਨੂੰ ਹਾਂ ਹਾਂ ਇਹਨਾਂ ਨੂੰ ਮੈਂ ਖਿੱਚ ਲੂੰਗਾ। ਤੇਰਾ ਵੀ ਬਹੁਤ ਬਹੁਤ ਧੰਨਵਾਦ, ਤੂੰ ਮੇਰੀ ਅੱਖੀ ਨਹੀਂ ਮੋੜੀ।
ਹਾਂ ਕਿਤੇ ਮੁੜ ਕੇ ਦਿੱਕਤ ਆਵੇ ਆਪਾਂ ਨੂੰ।
ਤੂੰ ਦੋ ਹਾਂ ਦੋ ਰੁਪਈਏ ਹੋਰ ਘੱਟ ਗਿਆ, ਤੇਰਾ ਵੀ ਬਹੁਤ ਬਹੁਤ ਧੰਨਵਾਦ।
ਚੱਲ ਚਾਹ ਦੱਸ, ਚਾਹ ਬਣਵਾਵਾਂ ਮੈਂ?
ਬਾਕੀ ਚਾਹ ਤਾਂ ਬ- ਚਾਹ ਤਾਂ ਬਸ ਨਾ।
ਉਹ ਤੂੰ ਬੈਠ, ਮੈਂ ਪੈਸੇ ਅੰਦਰ ਧਰਿਆ ਵਾਂ।
ਹਾਂ ਤੂੰ ਧਰਿਆ ਕੋਈ ਨਹੀਂ, ਮੈਂ ਇੱਥੇ ਚੱਲਦਾ ਹੌਲੀ ਹੌਲੀ, ਤੂੰ ਧਰਿਆ ਅੰਦਰ ਪੈਸੇ ਸਾਂਭ ਲਈ ਹੈ, ਬਾਕੀ ਇਹ ਜਿਹੜੇ ਰਹਿ ਗਏ ਉਹ ਆ ਜਾਣਗੇ।
ਚੱਲ ਹੱਥ ਨੇ ਕਰਦਾ ਤੇਰਾ ਮਾਣ ਤਾਣ ਫਿਰ ਮੈਂ।
ਹਾਂ ਨਾ ਨਾ ਕੋਈ ਨਹੀਂ ਕੋਈ ਨਹੀਂ, ਠੀਕ ਹੈ।
ਚੰਗਾ ਚੰਗਾ।
ਉਹ ਕੰਜਰ ਦੇ ਉਹਨਾਂ ਦਾ ਮੋੜਿਆ ਹੁੰਦਾ, ਮੈਂ ਉਹਨਾਂ ਨੂੰ ਕਹਾ ਤੋਰਨੇ ਸਾਰੇ ਇੱਧਰ ਹੀ ਟੱਕਰ ਲਿਆਏ ਤੁਸੀਂ। ਛੱਡਿਆ ਉਹਨੂੰ ਜਾ ਕੇ, ਕਿੱਥੇ ਗਈ ਭਾਲ ਕੇ। ਉਹ ਪਿੰਡ 'ਚ ਵੀ ਨਹੀਂ ਦਿਖਦੀ, ਕਾਲ ਹੀ ਪਿਆ ਪਿਆ ਪਿੰਡ 'ਚ, ਕੋਈ ਨਹੀਂ ਲੱਭਦੀ, ਕੋਈ ਦੇਖ ਜੇ। ਚਿੱਟੇ ਚੁੱਟੇ ਪਾਏ ਕੱਪੜਿਆਂ ਦਾ ਮੁੱਲ ਹੀ ਮੁੜਿਆ ਪਿਆ ਤਾਂ ਦੀਂਦੀ ਨਹੀਂ ਭਰਾਵਾ। ਹਾਂ ਦੇਖਦੇ ਆ ਕੋਈ ਅੱਗੇ ਮਾਰਦੇ ਆ ਜਿਹੜਾ ਕੋਈ ਕੀ ਦੇਖ ਜੇ। ਆਹਾ, ਉਹ ਵਿਆਹ ਹੋ ਜੇ ਫਿਰ ਤਾਂ ਲੋੜ ਹੀ ਨਹੀਂ ਕਾਸੇ ਦੀ।
ਹਜੂਰੇ ਨੇ ਕੁੱਤੀ ਨਾਲ ਵਿਆਹ ਕਰਾ ਲਿਆ।
ਨਾ ਯਾਰ, ਸਿਆਣਾ ਮੈਣਾ ਬੰਦਾ ਯਾਰ, ਹੋ ਹੀ ਨਹੀਂ ਸਕਦਾ।
ਨਹੀਂ ਯਾਰ, ਕਰਾਇਆ ਯਾਰ।
ਕੁੱਤੀ ਨਾਲ ਕਿਵੇਂ ਕਰੂਗੇ?
ਕੁੱਤੀ ਨਾਲ ਕਿਵੇਂ ਵਿਆਹ ਕਰਾਊ ਯਾਰ?
ਦੇਖੋ ਯਾਰ,
ਤੂੰ ਤਾਂ ਸੁਣਿਆ ਬਣਾ ਉੱਪਰ, ਕੁੱਤੀ ਨਾਲ ਕਿਵੇਂ ਕਰਾਊਗਾ?
ਕੁੱਤੀ ਨਾਲ ਵਿਆਹ ਕਰਾਊ?
ਨਾ ਨਾ ਕਰਵਾ ਲਿਆ।
ਤੈਨੂੰ ਕੌਣ ਕਹਿੰਦਾ?
ਕੁੱਤੀ ਨਾਲ ਕਿਵੇਂ ਹੋਊ ਯਾਰ?
ਉਹ ਹੈ ਯਾਰ, ਚਰਚਾ ਹੋ ਰਹੀ ਹੈ ਪੂਰੀ ਯਾਰ।
ਤੈਨੂੰ ਕੌਣ ਕਹਿੰਦਾ?
ਜਿਹੜਾ ਜੈਲੀਕਾ ਨਾਲ ਪਾਲੀ ਰਲਿਆ ਹੋਇਆ, ਉਹ ਕੋ ਕਰ ਉਹ ਤੋਂ ਸੁਣੀ ਸੀ ਗੱਲ।
ਅੱਛਾ
ਉਹ ਮੈਂ ਕਿਉਂ ਗੱਪ ਮਾਰਦੇ ਹੋਣਗੇ ਲੋਕ ਯਾਰ।
ਗੱਪ ਨਾ ਮਾਰਦੇ ਹੁਣ ਯਾਰ।
ਨਹੀਂ ਯਾਰ, ਦੱਸ ਕੇ ਗਿਆ ਯਾਰ ਉਹ।
ਤੂੰ ਐ ਕਿਵੇਂ ਕਰਾਊ ਯਾਰ? ਲੈ
ਨਾ ਯਾਰ, ਹੋ ਹੀ ਨਹੀਂ ਸਕਦੀ ਯਾਰ।
ਹੈਂ?
ਇੰਨਾ ਸਿਆਣਾ ਮੈਣਾ ਬੰਦਾ ਯਾਰ।
ਨਹੀਂ ਯਾਰ,
ਇਹ ਮਰੀ ਜਾਂਦਾ ਯਾਰ, ਇਹ ਭਲਾ ਕੁੱਤੀ ਨਾਲ ਕਿਵੇਂ ਕਰਾਊਗਾ?
ਲੈ,
ਅਮਲਾ ਬਾਈ ਖੜਾ ਹੈਗਾ।
ਹਜ਼ੂਰਾ ਹਜ਼ੂਰੀ ਆਉਂਦਾ।
ਆ ਜਾ ਨਾ ਬਾਈ ਯਾਰ, ਤੇਰੀ ਚਰਚਾ ਵਾਵਾ ਚੱਲੀ ਜਾਂਦੀ ਹੈ।
ਓਏ ਆ ਗਿਆ ਆ ਗਿਆ ਭਾਈ ਆ। ਚਰਚਾ ਤਾਂ ਹੋਣੀ ਆ, ਕਿਹੜਾ ਆਮ ਬੰਦੇ ਆਪਾਂ, ਪੂਰੀ ਚੜਾਈ ਆ। ਉਹ ਹੋਰ ਭਾਈ, ਹੋਰ ਚਾਚਾ ਸਿਆ?
ਠੀਕ ਹੈ ਜੀ, ਵਧੀਆ ਵਧੀਆ, ਤੁਸੀਂ ਦੱਸੋ।
ਹੋਰ ਬਾਈ?
ਹੋ ਠੀਕ ਹੋ?
ਹਾਂ ਵਧੀਆ।
ਠੀਕ ਹੈ, ਵਧੀਆ ਠੀਕ ਹੈ।
ਹੋਰ ਭਾਈ?
ਠੀਕ ਹੈ ਜੀ, ਠੀਕ ਹੈ।
ਠੀਕ ਆ।
ਉਹ ਚਰਚਾ ਹੀ ਬਾਈ ਯਾਰ ਬਾਈ ਚੱਲੀ ਜਾਂਦੀ ਹੈ ਤੇਰੀ।
ਹੋਰ ਸੁਣਾਓ, ਕੀ ਗੱਲ ਸੁਣ ਲਈ?
ਆ ਇੱਥੇ ਲੋਕ ਨੇ ਕੁੱਤੀ ਨਾਲ ਵਿਆਹ ਕਰਾ ਲੈਣ।
ਕੁੱਤੀ ਨਾਲ ਤਾਂ ਕਾਹਨੂੰ ਵਿਆਹ ਕਰਵਾਇਆ, ਊਂ ਵਿਆਹ ਕਰਵਾਉਣਾ ਹੈ।
ਅੱਛਾ, ਅਰੇ ਕਰਾਉਣਾ ਵਾ।
ਹਾਂ ਹਾਂ ਹਾਂ, ਤੈਨੂੰ ਕਿਹਨੇ ਕਹਤਾ?
ਮੈਨੂੰ ਤਾਂ ਬੱਗਾ ਦੱਸੀ ਜਾਂਦਾ ਯਾਰ।
ਤੈਨੂੰ ਕਿਹਨੇ ਕਹਤਾ ਬੱਗਿਆ ਓਏ?
ਮੈਂ ਵੀ ਉੜਦੀ ਉੜਦੀ ਜੀ ਗੱਲ ਸੁਣੀ ਸੀ।
ਲੈ ਯਾਰ ਕਿਤੇ ਯਾਰ ਕਮਲਾ ਇਹ ਤਾਂ ਨਹੀਂ ਗੱਲ ਕਰ ਗਿਆ ਇਹਨਾਂ ਕੋਲ।
ਹੂੰ।
ਦੇਖੋ ਯਾਰ ਹੁਣ ਕੀ ਕਹਿ ਸਕਦੇ ਆ, ਕਮਲੇ ਦੀ ਕਰਾਮਾਤ ਲੱਗਦੀ। ਕੁੱਕਰ ਦੀ ਵੀ ਹੈ ਨਹੀਂ ਜ਼ਬਾਨ, ਉਹ ਵੀ ਨਾ ਕਹਿ ਗਿਆ ਹੋਵੇ ਕਿਤੇ।
ਉਹੀ ਕੁੱਕਰੀ ਕਹਿ ਕੇ ਗਿਆ।
ਆ ਕੁੱਕਰ ਆਇਆ ਸੀ,
ਹਾਂ, ਉਹ ਸਹੀ ਚੱਲਦੇ ਜੀਭ ਜ਼ਿਆਦੇ।
ਓਹੋ, ਉਹ ਚੌੜ ਕਰਦਾ ਕਹਿ ਗਿਆ ਹੋਊ ਤੁਹਾਡੇ ਕੋਲੇ।
ਨਹੀਂ, ਉਹ ਤਾਂ ਕਹਿੰਦਾ ਪੱਕੀ ਗੱਲ ਹੈ।
ਅਸੀਂ ਆਖਿਆ ਬੱਗਾ ਯਾਰ, ਕਹਿੰਦਾ ਪੱਕੀ ਗੱਲ ਆ।
ਨਾ ਨਾ, ਵਿਆਹ ਤਾਂ ਦੇਖ ਊਂ ਕਰਵਾਉਣਾ ਮੈਂ ਤੇ ਵੀ ਆਹ ਕੁੱਤੀ ਕਾ ਤੇਰੇ ਚੌੜ ਕਰਦਾ ਕਹਿ ਗਿਆ ਹੋਊ ਤੁਹਾਨੂੰ।
ਹੂੰ। ਨਹੀਂ ਯਾਰ, ਉਹ ਤਾਂ ਕਹਿੰਦਾ ਅਸੀਂ ਦੇਖਿਆ ਯਾਰ, ਉਹ ਤਾਂ ਕਹਿੰਦਾ ਕਰਾਉਣਾ ਹੀ ਹੈ।
ਅੱਛਾ ਕਿ ਉਹ ਹੀ ਭਕਾਈ ਮਾਰ ਗਿਆ ਹੂ, ਚੌੜ ਕਰਦਾ ਤੁਹਾਡੇ ਕੋਲੇ।
ਹੂੰ।
ਦੇਖੋ ਵੀ ਕਿਵੇਂ ਭਕਾਈ ਮਾਰ ਗਿਆ, ਕੀ ਕਰ ਗਿਆ।
ਮੈਨੂੰ ਕੁੱਤੀ ਨਾਲ ਵਿਆਹ ਕਰਾਉਣ ਦੀ ਕੀ ਲੋੜ ਹੈ ਜੀ? ਐਡਾ ਸੋਹਣਾ ਸੁਨੱਖਾ ਮੁੰਡਾ ਮੈਂ ਹੈ, ਤੇ ਮੈਂ ਤਾਂ ਸਲਮਾਨ ਖਾਨ ਵੀ ਫੇਲ ਆਪਣੇ ਕੋਲੇ ਤਾਂ ਰਿਸ਼ਤੇ ਵਾਧੂ ਹੁੰਦੇ, ਮੈਂ ਤਾਂ ਆਪ ਹੀ ਨਹੀਂ ਕਰਾਉਂਦਾ ਬਾਈ ਪਿੰਦਰੀ।
ਹੂੰ।
ਹਾਂ ਤੇ
ਉਹਨੇ ਤਾਂ ਕਿਹਾ ਸੀਗਾ ਯਾਰ ਐਂ ਕਰਕੇ ਐਂ ਗੱਲ ਆ ਕਹਿੰਦਾ ਲੈ।
ਇੱਥੇ ਜਾਂਦਾ ਨਾ ਕਹੇਗਾ ਬਈ ਯਾਰ ਉਹ।
ਅੱਛਾ
ਹੂੰ।
ਇੱਧਰ ਟੱਪਿਆ ਸੀਗਾ ਜਾਂਦਾ ਨਾ, ਕਹਿੰਦਾ ਕਿਆ ਹੋਊਗਾ।
ਚੱਲ ਕਹੇਗਾ ਕਹਾਗਾ, ਤੁਸੀਂ ਨਾ ਕਹਾ ਗੱਲ ਕਰਿਓ, ਉਹਦੇ ਵੀ
ਨਾ ਨਾ।
ਨਾ ਅਸੀਂ ਤਾਂ ਬਾਈ ਕੀ ਕਰਨੇ ਗੱਲ ਆ।
ਗੱਲ ਪਚਦੀ ਘੱਟ ਹੀ ਆ ਉਹਦੇ।
ਠੀਕ ਹੈ।
ਕੋਈ ਗੱਲ ਨਹੀਂ।
ਹਾਂ ਚਲੋ ਕੋਈ ਨਹੀਂ, ਠੀਕ ਆ ਬਾਈ।
ਠੀਕ ਹੈ।
ਠੀਕ ਹੈ।
ਸਾਲਾ ਮੇਰਾ ਹੋਰ ਹੀ ਨਾ ਬੇਇੱਜ਼ਤੀ ਕਰਵਾ ਦੇ ਕਿਤੇ।
ਤੈਨੂੰ ਲੱਗਦਾ ਯਾਰ ਇਹ ਸਲਮਾਨ ਖਾਨ ਵਰਗੇ ਚਿੱਟੇ ਕੱਪੜੇ ਪਾ ਰੱਖੇ ਨੇ?
ਤਵੇ ਵਰਗਾ ਰੰਗ ਉਹਦਾ ਕਾਲਾ।
ਤੈਨੂੰ ਕਿਹਦੇ ਵਰਗਾ ਲੱਗਦਾ ਹੈ?
ਉਹੀ ਤਾਂ ਫਿਰ ਗੱਲ ਹੈ।
ਹਾਂ, ਜਿਵੇਂ ਦੁ-
ਹੈਂ।
ਤੈਨੂੰ ਕਿਹਦੇ ਵਰਗਾ ਲੱਗਦਾ?
ਜਿਵੇਂ ਦੁ- ਦੁੱਧ 'ਚ ਨੀ ਮੱਖੀ ਡਿੱਗੀ ਹੁੰਦੀ ਐ।
ਹਾਂ। ਚੱਲ ਆਪਾਂ ਨੇ ਕੀ ਲੈਣਾ।
ਠੀਕ ਆ, ਠੀਕ।
ਕਹਿੰਦਾ ਉਹ ਨਹੀਂ ਹਜੂਰਾ, ਉਹਦਾ ਕੁੱਤੀ ਨਾਲ ਵਿਆਹ ਕਰਤਾ ਯਾਰ।
ਅੱਛਾ ਯਾਰ।
ਹੋਰ ਇਧਰ ਕੋ ਕਰਾਉਣਾ ਸੀ, ਮੈਂ ਉਹਨੂੰ ਪੁੱਛਿਆ ਮੈਂ ਕੁੱਤੀ ਜੀ ਕਿਵੇਂ ਚੱਕੀ ਫਿਰਦੇ ਸੀ ਉਹ, ਕਹਿੰਦਾ ਉਹਦਾ ਹਜੂਰੇ ਦਾ ਵਿਆਹ ਕਰਤਾ। ਇਹੋ ਜਿਹੀ ਦੁਨੀਆ ਪਈ ਆ ਕੰਜਰ ਦੇ ਨੇ, ਕਮਾਲ ਹੀ ਕਰਤੀ ਜਮਾ।
ਹੈ ਤਾਂ ਹੋਰ ਜ਼ਮਾਨਾ ਬਹੁਤ ਮਾੜਾ ਆਊਗਾ, ਦੇਖੀ ਚੱਲੀ ਹੈ ਤਾਂ।
ਏਦੂ ਮਾੜਾ ਕੀ ਹੋਊ?
ਬਹੁਤ ਮਾੜਾ ਆਊਗਾ
ਕਹਿੰਦੇ ਮੇਰੇ ਬਜ਼ੁਰਗ ਦਾ ਕੁੱਤੀ ਨਾਲ ਵਿਆਹ ਕਰਤਾ।
ਇਦੋਂ ਵੀ ਮਾੜਾ ਆਊਗਾ, ਬਸ ਪਤਾ ਹੀ ਨਹੀਂ ਕੀ ਹੋ ਜੇ।
ਬੜਾ ਯਾਰ ਤੇ ਰਲ ਕੇ ਤਾਂ ਨਹੀਂ ਬਹਿਬਤ ਕੀਤੀ ਇਹਨਾਂ ਨੇ ਯਾਰ।
ਦੇਖੋ
ਹੁਣ ਤਮਾਸ਼ਾ ਬਣਾਉਣ ਦੇ ਮਾਰੇ ਨੇ ਕਰਤੀ ਹੋਵੇਗੀ ਆ।
ਦੇਖੋ ਭਾਈ,
ਕਹਿੰਦੇ ਨੇ ਕੁੱਤੀ ਨਾਲ ਵਿਆਹ ਕਰਤਾ ਯਾਰ, ਉਹਨਾਂ ਕੋਈ ਬੁੜੀ ਨਹੀਂ ਦੇਈ ਇਹਨਾਂ ਨੂੰ, ਕੋਈ ਹੱਡੀ ਗੁੱਡੀ ਮਿਲ ਜਾਂਦੀ ਕੋਈ।
ਪੰਡਤ ਨੇ ਕਰਿਆ ਉਹ ਜਿਹਾ ਕੰਮ, ਕਹਿੰਦੇ ਨਹੀਂ ਕੋਈ ਨਾ।
ਹੂੰ, ਪੰਡਤ ਤਾਂ ਲਾਲਚੀ ਆ ਕਹਿੰਦਾ ਉਹ, ਪੈਸੇ ਦਾ ਪੁੱਤ ਆ ਉਹ।
ਹੂੰ, ਪੰਡਤ ਨੇ ਦੱਸਿਆ ਉਹ। ਹਾਂ, ਪੰਡਤ ਨੇ ਦੱਸਿਆ ਉਹ ਵੀ ਕੁੱਤੀ ਕੱਤੀ ਨਾਲ ਵਿਆਹ ਕਰਕੇ ਕਰਦੇ ਹੋਣਗੇ ਸਿਸਟਮ ਕੋਈ।
ਹੂੰ, ਕੋਈ ਕਰਤਾ ਇਹਨਾਂ ਨੇ ਪੈਸੇ ਬਣਾਉਣ ਦੇ ਮਾਰੇ ਨੇ ਯਾਰ, ਪੈਸਾ ਹੈਗਾ ਉਹਦੇ ਕੋਲੇ, ਛੜਾ ਬੰਦਾ ਉਹ, ਕੰਜਰ ਦੇ ਉਹਨੂੰ ਵੱਢਣ ਤੇ ਹੋਏ ਪਏ ਨੇ।
ਹੂੰ। ਹੂੰ। ਹੂੰ।
ਐ ਨਹੀਂ ਪਤਾ ਕੁੱਤੀ ਨਾਲੋਂ ਕੱਲ ਨੂੰ ਗਧੀ ਨਾ ਕਰਾ ਦੇਣ ਉਹਦਾ।
ਮੈਂ ਤਾਂ ਕੀ ਪਤਾ, ਮੇਰਾ ਕੋਈ ਪਤਾ।
ਹੈ ਹੁਣ ਕੁੱਤੀ ਕਿੱਥੇ ਖੜੂ ਬੰਦੇ ਕੋਲੇ?
ਹੂੰ।
ਉਹ ਭੈਣ ਚੋਦ ਦੀਆਂ ਲੋਕਾਂ ਦੇ ਜਾਲ ਚ ਉਹਦੀ ਫਸ ਜਾਂਦੀਆਂ ਨੇਗੀਆਂ ਮੱਛੀਆਂ। ਇੱਥੇ ਭੈਣ ਦੇ ਵਾਲਾ ਦੋ ਘੰਟੇ ਹੋ ਗਏ ਬੈਠੇ ਨੂੰ, ਇੱਕ ਮੱਛੀ ਵੀ ਨਹੀਂ ਫਸੀ। ਸਿੱਕਣ ਨੂੰ ਮਗਲ ਮੱਛੀ ਫਸ ਜੇ, ਉਹੀ ਖਵਾ ਦਈਏ ਲੋਕਾਂ ਨੂੰ। ਇਹਨਾਂ ਡੰਗਰ ਲੋਕਾਂ ਨੂੰ ਕੀ ਪਤਾ ਲੱਗਦਾ ਗਾ ਵੀ ਕੀ ਚੀਜ਼ ਖਾਂਦੇ ਆ ਅਸੀਂ ਲੋਕ। ਕੁੱਤੇ ਹੀ ਖਾਈ ਜਾਂਦੇ ਨੇ ਬਠਿੰਡੇ, ਕਹਿੰਦੇ ਕੁੱਤੇ ਖਵਾਤੇ ਸੀ। ਰੌਲਾ ਪਾਏ ਤੋਂ ਦੂਰ ਆਉਂਦੀਆਂ ਹੁੰਦੀਆਂ ਕਿ ਨੇੜੇ ਹੈਂ ਮੱਛੀਆਂ? ਉਹ ਨਹੀਂ, ਇੱਥੇ ਹੀ ਫਸ ਜਾ। ਕਿੱਧਰ ਤੜਕੇ ਦੇ ਤਾਂ ਬੈਠੇ ਆ। ਆ ਜਾ। ਮਾਨ ਸਰਪੰਚ ਤੋਂ ਕਹਿ ਕੇ ਠੇਕਾ ਵੀ ਲੈ ਲਿਆ ਭਾਂਦਲੇ ਦਾ, ਟੋਬੇ ਦਾ। ਹੈਂ, ਮੱਛੀ ਕੋਈ ਆ ਨਹੀਂ ਸਰੀ, ਲੋਕਾਂ ਦੇ ਲੀਂਡ ਪੱਚੀ ਦਿਸ ਗਏ ਭਾਂਦਲੇ ਦੇ ਪਹਿਲਾਂ। ਜੇ ਕਿਤੇ ਫਸ ਜਾਣ ਨਾ ਪੰਜ ਦਸ, ਆਪਾਂ ਫਰਾਂਸ ਭੇਜਣੀਆਂ ਨੇ। ਨਹੀਂ ਨਹੀਂ, ਮਲੇਸ਼ੀਆ ਭੇਜਾਂਗੇ। ਕਹਿੰਦੇ ਉੱਥੇ ਲੋਕ ਮਾਲਸ਼ ਕਰਾ ਕੇ ਨਾ ਉਦੋਂ ਬਾਅਦ ਮੱਛੀਆਂ ਖਾਂਦੇ ਨੇ, ਫਿਰ ਡਬਲ ਸਵਾਦ ਆ ਜਾਂਦਾ। ਮਲੇਸ਼ੀਆ, ਉੱਥੋਂ ਦੇ ਲੋਕ ਬੜਾ ਪਸੰਦ ਕਰਦੇ ਆ ਕਿ ਖਾਣੀ ਮੱਛੀ। ਕਾਰੋਬਾਰ ਉਹ ਤਾਂ ਪੂਰਾ ਚੱਲ ਜੂ ਆਪਣਾ। ਉਹ ਮਗਰਮੱਛ ਭੈਣ ਦੇ ਬਾਹਰ ਨਿਕਲੇ ਬੈਠੇ ਨੇ, ਸਾਲੇ ਧੁੱਪ ਸੇਕਦੇ ਆ, ਕਿਤੇ ਅੜ ਜਾਣ ਨਾ, ਮੈਨੂੰ ਉੱਧਰ ਜਗ੍ਹਾ ਨਹੀਂ ਆਉਂਦੀ, ਫੇਰ ਤਾਂ ਬਣਾ ਦਈਏ ਗੱਲ। ਆ ਜਾ। ਫਸਦੀ ਨਹੀਂ ਕੋਈ ਯਾਰ। ਹੈ, ਲੋਕਾਂ ਨੂੰ ਕਿਵੇਂ ਫਸ ਜਾਂਦੀਆਂ ਨੇ ਆ ਮੱਛੀ? ਹਾਂ ਹਾਂ, ਇਹ ਓਏ
ਆ ਡਾਕਟਰ ਭਾਈ ਕਿਵੇਂ ਬੈਠਾ ਸੀ ਉਹ ਇੱਥੇ? ਕੀ ਬੈਂਗਣ ਫੜਦਾ ਓਏ? ਹੈਲੋ, ਇੱਥੇ ਹੀ ਕਰਦਾ।
ਕੌਣ ਆ ਤੂੰ?
ਉਹ ਮੈਂ ਤਾਂ ਇੱਥੋਂ ਝੰਡੂ ਦਾ ਪਰਦੇਸੀ ਤੁਰਿਆ ਫਿਰਦਾ।
ਹਾਂ,
ਝੰਡੂ ਦਾ ਹੋਊਗਾ।
ਛੋਟੇ ਮੋਟੇ ਬੰਦਿਆਂ ਦਾ ਪਤਾ ਨਹੀਂ ਲੱਗਦਾ ਮੈਨੂੰ ਵੀ ਕੌਣ ਆ ਗਿਆ ਕੌਣ ਨਹੀਂ ਆ ਗਿਆ। ਮੈਂ ਮੱਛੀਆਂ ਫੜੀਆਂ, ਚੁੱਪ ਕਰ ਜਾ, ਕਿਤੇ ਡਰਾ ਦੇ ਐਵੇਂ।
ਮੱਛੀ ਤੇਰੇ ਪਿਓ ਨੇ ਠੇਕਾ ਲਿੱਤਾ ਹੋਇਆ ਇੱਥੇ?
ਹਾਂ,
ਤੇਰੇ ਪਿਓ ਨੇ ਠੇਕਾ ਲਿਆ ਹੋਇਆ?
ਉਹ ਠੇਕਾ ਤਾਂ ਕਿਸੇ ਨੇ ਲੈਤਾ ਤਾਂ ਠੇਕੇ ਤੋਂ ਕੀ ਲੈਣਾ? ਤੁਸੀਂ ਤਾਂ ਹੱਕ ਕੇ ਮੁੜ ਜਾਂਦੇ ਹੋ। ਇੱਥੇ ਮੈਂ ਤੜਕੇ ਦਾ ਬੈਠਾ, ਲੀਂਡ ਪੰਦਰਾਂ ਦੇ ਸੀਗੇ ਭਾਂਦਰੇ ਦੇ, ਮੱਛੀ ਕੋਈ ਇੱਕ ਨਹੀਂ ਆਈ।
ਮੱਛੀ ਤੇ ਹੀ ਨਹੀਂ ਹੈ।
ਹਾਂ,
ਉਹ ਉਧਰ ਬਾਏ ਨਾ ਉਹ ਬੈਠੀਆਂ ਪੈਣੀਆਂ ਪੱਤਨ ਦੇ ਚੜੇ ਆ।
ਹੁਣ ਵੀ ਉਹੀ ਕੰਮ ਕਰਨ ਆਇਆ ਹੋਵੇਗਾ ਤੂੰ ਇੱਥੇ ਮੇਰੇ ਕੋਲੇ ਤਾਂ ਹੋਰ ਕੀ ਕਰਨ ਆਇਆ?
ਮੈਂ ਤਾਂ ਤੇਰੇ ਕੋਲ ਕੀ ਲਾਉਣਾ ਹੈ, ਸਾਡੀ ਤਾਂ ਡਿਊਟੀ ਆ, ਆਉਣੀ ਆ।
ਆ ਵਗ ਜਾ ਚੰਗਾ ਯਾਰ।
ਨਾ ਤੂੰ ਡਾਕਟਰ ਹੋ ਗਿਆ ਯਾਰ, ਕਾਹਤੋਂ ਇੱਥੇ ਬਿਠਾ?
ਕੌਣ ਡਾਕਟਰ?
ਤੂੰ।
ਪਾਗਲ ਲੋਕਾਂ ਨੂੰ ਕੌਣ ਸਮਝਾਵੇ ਯਾਰ, ਇੱਥੇ ਮੱਛੀਆਂ ਦੇ ਵੱਡੇ ਵੱਡੇ ਠੇਕੇ ਲੈ ਰੱਖੇ ਨੇ ਕਿ ਭੈਣ ਚੋਦ ਦੇ ਇਹ ਹੋਰ ਹੀ ਪਤਾ।
ਮੈਨੂੰ ਤਾਂ ਲੱਗਦਾ ਨਹੀਂ ਬਾਈ ਤੇਰੇ ਕੋਲ ਠੇਕਾ ਬਾਈ। ਫਿਰ ਮੈਂ ਤਾਂ ਜਾਣਾ ਯਾਰ ਡਾਕਟਰ।
ਤੈਨੂੰ ਕਿਹੜਾ ਕਾਰਡ ਪਾ ਕੇ ਸੱਦਿਆ ਸੀ? ਵਗ ਜਾ।
ਮੈਂ ਕਦੋਂ ਤੈਨੂੰ ਕਾਰਡ ਦਿੱਤਾ ਸੀ ਤੂੰ?
ਵਗ ਜਾ, ਵਗ ਜਾ ਯਾਰ।
ਚੰਗਾ ਬਾਈ।
ਇੱਕ ਗੱਲ ਹੋਰ ਨਹੀਂ ਬਣ ਸਕਦੀ ਯਾਰ, ਮੱਛੀਆਂ ਦੇ ਨਾਲ ਨਾਲ ਆਹ ਗੋਲ ਗੱਪੇ ਵਾਲਿਆਂ ਨੂੰ ਪਾਣੀ ਦੇ ਦਿਆ ਕਰੀਏ। ਪਾਣੀ ਕਿੰਨਾ ਵਧੀਆ ਸਾਰਾ ਜਲ ਜੀਰਾ ਬਣਾਇਆ ਪਿਆ ਜਮਾ ਨਾ, ਸਾਰੇ ਵਿੱਚ ਹਰੇ ਵਾਏ ਜੀ ਉਵੇਂ ਆ ਆ ਜਿਵੇਂ ਉਹ ਪਾਇਆ ਹੁੰਦੇ ਨੇ, ਕੀ ਕਹਿੰਦੇ ਹੁੰਦੇ ਆ ਉਹਨਾਂ ਨੂੰ, ਮਟਰ ਜੇ। ਹਾਂ ਆ ਦੇ ਦਿਆ ਕਰਾਂਗੇ ਆਪੇ ਹੋਰਾਂ ਨੂੰ, ਆਪੇ ਰਖਵਾਈ ਜਾਣਗੇ ਲੋਕਾਂ ਨੂੰ ਗੋਲ ਗੱਪੇ। ਕੀ ਇੱਥੇ ਐਂ ਕਰ ਵੀ ਮੱਗਰ ਸਿਆਂ ਮੱਛੀਆਂ ਤਾਂ ਬਹੁਤ ਫੜ ਲਈਆਂ, ਮੈਨੂੰ ਐ ਲੱਗਦਾ ਹੁਣ ਤੋਂ ਟੱਪ ਚੱਲ ਇੱਥੋਂ, ਜੇ ਊਂ ਕੋਈ ਭਾਂਦਣ ਨੇ ਮਗਰ ਮੱਛ ਨੇ ਜਵਾੜਾ ਫੜ ਲਿਆ ਆਪ ਨਾ ਕਿਤੇ ਵਿੱਚ ਟੋਭੇ ਚ ਖਿੱਚ ਕੇ ਲੈ ਜੇ। ਮੱਛੀਆਂ ਫੜਦੇ ਫੜਦੇ ਇਹਨਾਂ ਦਾ।
ਇਹਦੇ ਕੋਲੇ ਵੀ ਨਾ ਸਾਲਾ ਮੇਰਾ ਭਾਈ ਮਾਰ ਗਿਆ ਹੋਵੇ। ਪਾਣੀ ਦੇ ਕਮਲੇ ਨੇ ਮਾਰੀ ਹੈ ਕਿ ਉਹਨੇ ਘੋਕਰ ਨੇ ਮਾਰੀ?
ਉਹ ਕੀ ਹਾਲ ਆ ਹਜੂਰਿਆ?
ਉਹ ਠੀਕ ਆ ਭਾਈ, ਹੋਰ ਠੀਕ ਹੈ?
ਵਧੀਆ ਵਧੀਆ, ਤੂੰ ਸੁਣਾ ਕਿਵੇਂ ਆ?
ਹਾਂ ਵਧੀਆ, ਚੱਲਦਾ ਕੰਮ ਵਧੀਆ ਤੇਰਾ?
ਕੰਮ ਤਾਂ ਵਧੀਆ ਚੱਲਦਾ, ਤੂੰ ਦੱਸ।
ਆ ਜਮਾ ਵਧੀਆ।
ਕਿਵੇਂ ਆ ਪਰਿਵਾਰ?
ਪਰਿਵਾਰ ਕੱਲਾ ਬੰਦਾ, ਕਿਹੜੇ ਪਰਿਵਾਰ?
ਨਾ ਮੈਂ ਸੁਣਿਆ ਗੱਲ ਹੋਰ ਚੱਲੀ ਪਈ ਐ ਤੇਰੀ।
ਕਿਹੜੀ?
ਵੇ ਕੁੱਤੀ ਨਾਲ ਵਿਆਹ ਕਰਵਾਤਾ, ਕਿਵੇਂ ਦਿੰਦੀ ਐ ਕੁੱਤੀ ਰੋਟੀਆਂ?
ਉਹ ਕਿਹੜਾ ਕੁੱਤੀ ਨਾਲ ਯਾਰ, ਤੈਨੂੰ ਕਿਹਨੇ ਭਕਾਈ ਮਾਰਤੀ?
ਯਾਰ ਸਾਰੇ ਪਿੰਡ 'ਚ ਗੱਲ ਉੱਡੀ ਪਈ ਐ ਤੇਰੀ, ਸਾਰੇ ਦੇ ਵਿੱਚ ਹੀ।
ਉਹ ਊਂ ਕਿਸੇ ਨੇ ਚੌੜ ਕਰਦੇ ਨੇ ਕਹਤਾ ਹੋਊਗਾ।
ਨਾ ਯਾਰ, ਤਾਂ ਬੜੀ ਚਰਚਾ ਹੋਈ ਪਈ ਐ, ਪਤਾ ਨਹੀਂ ਕੀ ਚੰਦ ਚੜਾਤਾ।
ਨਾ ਨਾ, ਉਹ ਵਿਆਹ ਕਰਵਾਉਣਾ ਮੈਂ, ਉਹ ਰਿਸ਼ਤੇ ਵਾਲੇ ਆਈ ਜਾਂਦੇ ਨੇ।
ਨਾ ਯਾਰ, ਮੈਂ ਤਾਂ ਗੱਲ ਬੜੀ ਸੁਣੀ ਐ ਤੇਰੀ।
ਨਾ ਨਾ ਯਾਰ, ਉਹੀ ਗਾਹਾਂ ਨਾਲ ਗੱਲ ਕਰੀ ਜਾ, ਉਹ ਤਾਂ ਉਹੀ ਮਾਰ ਗਿਆ ਭਾਈ ਤੇਰੇ ਕੋਲ।
ਗਾਹਾਂ ਮੈਂ ਤਾਂ ਕੀ ਕਰਨੀ ਐ, ਉੱਡੀ ਵਾਲੀ ਪਈ ਐ ਪਿੰਡ 'ਚ, ਆਪਣੇ ਆਪ ਹੀ ਪਤਾ ਲੱਗ ਰਿਹਾ ਹੈ।
ਉਹ ਕਮਲੇ ਜਿਹੇ ਨੇ ਭਕਾਈ ਮਾਰਤੀ ਹੋਊਗੀ। ਹੂੰ।
ਬੜਾ ਯਾਰ ਕਮਾਲ ਕਰਦੀ ਪਤੰਦਰੋ।
ਬਾਈ ਬਾਈ ਗਾਹਾਂ ਨਾਲ ਗੱਲ ਦੱਸੀ ਹੁਣ ਕਿਸੇ ਕੋਲ।